ਸਾਹਿਬ ਸਾਡੀ ਸੰਗਤ ਦਾ ਧੰਨਵਾਦ।
ਇਹ ਸਟੈਚੂ ਜਿਹੜਾ ਅਸੀਂ ਲਾਇਆ, ਇਹ ਸੋਚ ਦੇ ਤਹਿਤ ਤੇ ਚੰਗੀ ਸੋਚ ਦੇ ਤਹਿਤ ਲਾਇਆ ਕਿ ਸਾਡੇ ਬੱਚੇ ਜਿਹੜੇ ਪੁਰਾਣੇ ਇਤਿਹਾਸਕਾਰ ਬਜ਼ੁਰਗਾਂ ਦੇ ਬਾਰੇ ਜਾਣ ਸਕਣ, ਸਾਡੇ ਰਾਜੇ ਮਹਾਰਾਜਾ ਬਾਰੇ ਜਾਣ ਸਕਣ, ਸਾਡੇ ਸਿੱਖ ਇਤਿਹਾਸ ਬਾਰੇ ਜਾਣ ਸਕਣ।
ਵੈਰੀ ਭੱਜ ਕੇ ਬਚਾਉਂਦਾ ਏ ਜਾਨ ਜੱਸਾ ਸਿੰਘ ਰਾਮਗੜੀਆ, ਸਿੰਘ ਸੂਰਮਾ ਬਲੀ
ਕੋਈ ਵੀ ਇਤਿਹਾਸ ਹੈ, ਭਾਵੇਂ ਦੀ ਮੁਸਲਮਾਨ ਇਤਿਹਾਸ ਹੈ, ਭਾਵੇਂ ਦੀ ਸਿੱਖ ਇਤਿਹਾਸ ਹੈ, ਭਾਵੇਂ ਦੀ ਇਤਿਹਾਸ ਈਸਾਈ ਇਤਿਹਾਸ ਹੈ, ਸਾਰੇ ਇਤਿਹਾਸਾਂ ਲਈ ਉਹਨਾਂ ਦੇ ਜਿਹੜੇ ਪੁਰਖੇ ਆ, ਉਹਨਾਂ ਦਾ ਜਿਹੜੇ ਇਹੋ ਜਿਹੇ ਸਟੈਚੂ ਲੱਗਣੇ ਬਹੁਤ ਜ਼ਰੂਰੀ ਹੈ ਕਿ ਬੱਚੇ ਪੁੱਛ ਸਕਣ ਕਿ ਮਾਂ ਇਹ ਕੌਣ ਸੀ, ਬਾਪੂ ਇਹ ਕੌਣ ਸੀ। ਫਿਰ ਜਾ ਕੇ ਆਪਣੇ ਬੱਚਿਆਂ ਨੂੰ ਪਤਾ ਲੱਗੂਗਾ ਕਿ ਲੋਕ ਕੌਣ ਸਨ। ਨਹੀਂ ਤਾਂ ਆਪਣੇ ਜਿਹੜੇ ਪੀਰ ਪੈਗੰਬਰ, ਬਜ਼ੁਰਗ, ਅਮ, ਬਾਦਸ਼ਾਹੀ, ਇਹ ਸਾਰੇ ਅਲੋਪ ਹੁੰਦੇ ਜਾ ਰਹੇ ਬੱਚਿਆਂ ਦੀ ਸੋਚ ਤੋਂ। ਬੱਚੇ ਅੱਜ ਕੱਲ੍ਹ ਇਕੱਲੇ ਸੋਸ਼ਲ ਮੀਡੀਆ ਤੇ, ਇਕੱਲੇ ਉਹਦੇ ਤੇ ਰਹਿ ਗਿਆ। ਸਾਨੂੰ ਇਹ ਚਾਹੀਦਾ ਕਿ ਇਹਨਾਂ ਪੁਰਖਾਂ ਦਾ ਨਾਂ ਲੈ ਕੇ ਅਸੀਂ ਬੱਚਿਆਂ ਨੂੰ ਜਾਣਕਾਰੀ ਦੇ ਸਕੀਏ। ਹਰੇਕ ਚੌਂਕ ਦੇ ਵਿੱਚ ਬੁੱਤ ਲੱਗਾ ਹੋਣਾ ਚਾਹੀਦਾ ਕਿ ਬੱਚੇ ਪੁੱਛਣ ਕਿ ਬੁੱਤ ਕੀ ਦਾ ਤੇ ਇਹਦਾ ਕੀ ਇਤਿਹਾਸ ਹੈ।
ਉਹ ਸਿੰਘ ਸੂਰਮਾ ਬਲੀ।
ਇੱਕ ਧਾਰਮਿਕ ਪ੍ਰੋਗਰਾਮ ਦੇ ਵਿੱਚ ਤੁਸੀਂ ਬੱਚਿਆਂ ਨੂੰ ਲੈ ਕੇ ਆਉਣ ਦੀ ਅਪੀਲ ਕੀਤੀ ਹੈ ਜੀ।
ਮੈਂ ਜਿੱਥੇ ਵੀ ਜਾਂਦਾ ਇਹ ਅਪੀਲ ਕਰਦਾ ਕਿ ਸਾਡੇ ਬੱਚਿਆਂ ਨੂੰ ਸਿੱਖਣ ਲਈ ਬਹੁਤ ਕੁਝ ਹੈ। ਸਾਡਾ ਇਤਿਹਾਸ ਬਹੁਤ ਗੌਰਵਮਈ ਹੈ, ਪਰ ਸਾਡੇ 'ਚ ਕਮੀ ਹੈ ਕਿ ਅਸੀਂ ਬੱਚਿਆਂ ਨੂੰ ਇਸ ਇਤਿਹਾਸ ਵਾਲੇ ਪਾਸੇ ਲਿਆ ਨਹੀਂ ਰਹੇ।
ਹੋਰ ਵੀ ਇਸ ਤਰ੍ਹਾਂ ਦੇ ਚੌਂਕ ਜਿਹੜੇ ਭਵਿੱਖ ਵਿੱਚ ਬਣਾਏ ਜਾ
ਜ਼ਰੂਰ ਜਲਦੀ ਬਣਾਏ ਜਾਣਗੇ।